ਮਾੜੇ ਖਿੱਚ ਕੇ ਭੇਜ ਦੇ।
ਆਹ ਘੱਗਰ ਆ ਬਾਈ,
ਅੱਛਾ।
ਮੰਨ ਕੇ ਚੱਲੋ ਵੀ ਹੁਣ ਜੀਰੀਆਂ ਤੋਂ ਬਾਅਦ ਖਤਰਾ ਹੀ ਇਹਦਾ, ਇਹੀ ਉਜਾੜਦੀ ਆ ਪਿੰਡਾਂ ਦੇ ਪਿੰਡ। ਪਿੰਡ ਕੜੈਲ ਦੀ ਘੱਗਰ ਇਹ। ਇੱਧਰ ਹੰਦਾ ਆ ਗਿਆ, ਢਵਾਣਾ, ਇੱਧਰ ਬਈ ਬਹੁਤ ਖਾਸੇ ਪਿੰਡ ਆ ਜਾਂਦੇ ਨੇ ਜਿਨ੍ਹਾਂ ਨੂੰ ਖਤਰਾ ਖਤਰਾ ਫੁੱਲ ਫਲੈਟ ਆ। ਭਰ ਜਾਂਦੀ ਆ ਬਾਈ, ਨੱਕੋ ਨੱਕ ਹੋ ਜਾਂਦੀ ਆ। ਕੋਠਾ ਦੇਖ ਲਓ ਬਾਈ, ਕੇ ਟੌਪ ਦਾ ਪਾਇਆ। ਇਹ ਡੈਰੀ ਵਾਲੇ ਦਾ ਕੋਠਾ ਬਾਈ। ਆ ਦੇਖ ਲਓ ਬਾਈ ਪੁਲ, ਪੁਲ ਬੜਾ ਸ਼ਾਨਦਾਰ ਬਣਿਆ ਹੋਇਆ ਘੱਗਰ ਦਾ। ਉਹ ਥੈਲੇ ਥੁਲੇ ਲਾਏ ਹੋਏ ਨੇ, ਉਰੋਂ ਟੁੱਟਣ ਦਾ ਖਤਰਾ ਰਹਿੰਦਾ ਬਾਈ, ਉਰੋਂ ਟੁੱਟਦਾ ਹੁੰਦਾ ਨੱਕਾ। ਇੱਧਰ ਤਾਂ ਪੱਕਾ ਕੰਮ, ਉਰੋਂ ਟੁੱਟਦਾ ਹੁੰਦਾ। ਉਹ ਉੱਧਰਲੇ ਪਾਸੇ ਬਾਈ ਬਹੁਤ ਮਿਹਨਤ ਕਰਕੇ ਬਚਾਉਂਦੇ ਨੇ ਬੰਦੇ। ਉਧਰ ਫਸਲ ਬਚ ਗਈ ਤੀ ਪਰਲੇ ਪਾਸੇ, ਬੜੀ ਮਿਹਨਤ ਕਰੀ ਵਿਚਾਰਿਆਂ ਨੇ। ਪਰਮਾਤਮਾ ਮਿਹਨਤ ਨੂੰ ਤੁਹਾਨੂੰ ਪਤਾ ਫਿਰ ਮਿਹਨਤ ਦੀ ਤਾਂ ਉਹ ਕਰਦਾ ਹੀ ਹੁੰਦਾ, ਇੱਜ਼ਤ ਰੱਖਦਾ ਹੀ ਹੁੰਦਾ ਜਿਹੜਾ ਬੰਦਾ ਮਿਹਨਤ ਕਰਦਾ। ਉਹ ਦੇਖ ਲਓ ਬਾਈ, ਬਹੁਤ ਘੈਂਟ ਚੀਜ਼ ਬਣਾਈ ਹੋਈ ਆ ਪਿੰਡ ਕੜੈਲ ਦੀ। ਇਹ ਵੀ ਸਰਪੰਚ ਸਾਹਿਬ ਦੀ ਆ, ਮਹਿਲ ਸਿੰਘ ਸਰਪੰਚ ਦਾ ਸਿਸਟਮ ਆ ਬਾਈ। ਉਹ ਆਲੂ ਸਟੋਰ ਬਣਾਇਆ ਹੋਇਆ ਬਹੁਤ ਵਧੀਆ ਟੌਪ ਦਾ ਪਤਾ। ਇਹ ਸਾਰਾ ਇਹ ਬਚ ਗਿਆ ਸੀ ਬਾਈ ਏਰੀਆ ਪਰਲੇ ਪਾਸੇ ਵਾਲਾ। ਪਰਮਾਤਮਾ ਦੀ ਇਹੀ ਜਿਹੀ ਕਿਰਪਾ ਰਹੀ। ਸੜਕ 'ਤੇ ਵੀ ਬਾਈ ਬੰਨ੍ਹ ਲਾਤਾ ਸੀ ਵਿਚਾਰਿਆਂ ਨੇ ਮਿੱਟੀ ਢੋ ਢੋ ਕੇ, ਬੜੀ ਮਿਹਨਤ ਕਰੀ। ਬਾਕੀ ਸਾਰਾ ਆਹ ਏਰੀਆ ਸਾਰਾ ਡੁੱਬ ਗਿਆ ਸੀ ਬਈ ਇੱਧਰਲਾ, ਜਾਖਲ ਪਰਾਂ ਜਾਖਲ ਪਿੰਡ ਆ ਗਿਆ ਸਾਰਾ, ਇਹ ਸਾਰਾ ਏਰੀਆ ਡੁੱਬ ਗਿਆ ਸੀ।
ਆ ਕੇ ਫੋਨ ਕਰ ਲਈ।